ਅੰਮ੍ਰਿਤਸਰ ਦੇ ਬਟਾਲਾ ਰੋਡ ਸਥਿਤ ਇੱਕ ਪੈਟਰੋਲ ਪੰਪ ਤੇ ਖੜੇ ਤੇਲ ਟੈਂਕਰ 'ਚ ਅਚਾਨਕ ਧਮਾਕਾ ਹੋਣ ਕਰਕੇ ਭਿਆਨਕ ਅੱਗ ਲੱਗ ਗਈ। ਇਸ ਦੌਰਾਨ ਟੈਂਕਰ ਚਾਲਕ ਗੋਲਡੀ ਨੇ ਬਹੁਤ ਹੀ ਬਹਾਦਰੀ ਨਾਲ ਅੱਗ ਲੱਗੇ ਟਰੱਕ ਨੂੰ ਪੈਟਰੋਲ ਪੰਪ ਦੇ ਨਾਲ ਲੱਗਦੀ ਖਾਲੀ ਜਗ੍ਹਾ ਤੇ ਲੈ ਗਿਆ ਅਤੇ ਟੈਂਕਰ ਦੇ ਹੇਠਾਂ ਕੁੱਦ ਗਿਆ। ਇਸ ਦੌਰਾਨ ਉਸ ਦੀਆਂ ਲੱਤਾਂ ਬੁਰੀ ਤਰ੍ਹਾਂ ਅੱਗ ਨਾਲ ਝੁਲਸ ਗਈਆਂ, ਪਰ ਉਸ ਦੀ ਸਮਝਦਾਰੀ ਦਾ ਕਾਰਨ ਇੱਕ ਵੱਡਾ ਹਾਦਸਾ ਟਲ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਨਗਰ ਨਿਗਮ ਫਾਇਰ ਬ੍ਰਿਗੇਡ ਵਿਭਾਗ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਅੱਗ ਤੇ ਕਾਬੂ ਪਾ ਲਿਆ। ਦੂਜੇ ਪਾਸੇ ਏਸੀਪੀ ਪ੍ਰਭਜੋਤ ਸਿੰਘ ਵੀ ਮੌਕੇ ਤੇ ਪਹੁੰਚੇ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ।
ਸ਼ਿਫਟ ਕਰਤਾ। ਇਹ ਸਾਰਾ ਮਾਮਲਾ ਅਸੀਂ ਸੀਪੀ ਸਾਹਿਬ ਦੇ ਨੋਟਿਸ ਹੁੰਦਾ, ਇਹਨਾਂ ਨੂੰ ਰੇਂਜ ਬਾਹਰ ਕਰਵਾਵਾਂਗੇ।
ਜ਼ਖਮੀ ਕੌਣ ਹੈ?
ਟਰੱਕ ਡਰਾਈਵਰ ਸਰ।
ਉਧਰ ਜਦੋਂ ਪੈਟਰੋਲ ਪੰਪ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਬਚਾਅ ਹੋ ਗਿਆ ਸਾਡਾ, ਕੋਈ ਨੁਕਸਾਨ ਨਹੀਂ ਹੋਇਆ। ਡਰਾਈਵਰ ਨੇ ਬਹਾਦਰੀ ਕੀਤੀ, ਗੱਡੀ ਬਾਹਰ ਲੈ ਗਿਆ ਖਾਲੀ ਥਾਂ ਤੇ, ਤੇ ਕੋਈ ਜਾਨੀ ਨੁਕਸਾਨ ਨਹੀਂ। ਥੋੜੀ ਜਿਹੀ ਉਹ ਮਸ਼ੀਨ ਜੀ ਮਾੜੀ ਜੀ ਸੜੀ, ਉਹ ਸਵੇਰੇ ਠੀਕ ਕਰਾ ਕੇ ਅਸੀਂ ਚਲਾ ਦਿਆਂ ਕੱਲ ਨੂੰ।
ਬਸ ਕੋਈ ਨਹੀਂ, ਬਾਕੀ
ਚਲੋ, ਮਤਲਬ ਤੁਹਾਡਾ ਸਾਰਾ ਸਟਾਫ ਜਿਹੜਾ ਉਹ ਬਿਲਕੁਲ
ਬਿਲਕੁਲ ਸਰ,
Everything is all right, no problem. ਅਸੀਂ ਖੁਸ਼ ਹਾਂ ਵੀ ਮਹਾਰਾਜ ਨੇ ਕਿਰਪਾ ਕੀਤੀ, ਸਭ ਕੁਝ ਠੀਕ ਠਾਕ ਆ।
ਸਾਰਿਆਂ ਦੀ ਮਿਹਰਬਾਨੀ ਨਾਲ, ਸਾਰਿਆਂ ਦੀ ਨਾਲ,
ਹਾਂ, ਭਰਾਵਾਂ ਨੇ ਵੀ ਬਹੁਤ ਮਿਹਨਤ ਕੀਤੀ ਲਾਗੇ ਲਾਗੇ, ਮੈਂ ਤੇ ਇੱਥੇ ਅਸੀਂ ਤਾਂ ਨਹੀਂ, ਲੇਬਰ ਬਹੁਤ ਕੀਤੀ, ਮਿੱਟੀ ਮੱਟੀ ਪਾ ਕੇ ਬੁਝਾਤਾ, ਉਸੇ ਵੇਲੇ ਬੁਝਾਤੀ।
ਲੋਕਾਂ ਨੇ ਬੜੀ ਕੀਤੀ, ਲੋਕਾਂ ਨੇ ਬੜੀ ਕੀਤੀ,
ਪ੍ਰਸ਼ਾਸਨ ਨੇ ਤੁਹਾਡਾ ਕਿੰਨਾ ਕੁ ਸਾਥ ਦਿੱਤਾ?
ਪ੍ਰਸ਼ਾਸਨ ਨੇ ਵੀ ਪੂਰਾ ਸਾਥ ਦਿੱਤਾ, ਸਾਰੇ ਆਏ, ਫਾਇਰ ਬ੍ਰਿਗੇਡ ਵੀ ਆ ਗਏ, ਪੁਲਿਸ ਵਾਲੇ ਵੀ ਪਹੁੰਚੇ ਆ, ਡਿਪਟੀ ਡਿਪਟੀ ਸਾਹਿਬ ਇੱਥੇ ਆਏ, ਮੈਨੂੰ ਨਾਂ ਨਹੀਂ ਹੁਣ ਯਾਦ ਉਹਨਾਂ ਦਾ, ਹੁਣੇ ਦੱਸਿਆ ਨਾ।
ਬਹੁਤ ਵਧੀਆ, ਬਹੁਤ ਵਧੀਆ ਸਾਥ। ਪੁਲਿਸ ਵਾਲੇ ਵੀ ਟਾਈਮ ਟੂ ਟਾਈਮ,
ਕੋਈ ਪ੍ਰੋਬਲਮ ਨਹੀਂ ਸਾਨੂੰ ਆਈ ਇਸ ਗੱਲ ਇਸ ਚੀਜ਼ ਦੀ, ਕੋਈ ਖਾਸ ਨਹੀਂ, ਨਥਿੰਗ ਮਚ।
ਕੋਈ ਨੁਕਸਾਨ ਨਹੀਂ, ਕੋਈ ਦੋ ਚਾਰ ਲੱਖ ਲੱਖ ਪੰਜਾਹ ਹਜ਼ਾਰ ਦਾ।
ਵਾ ਕਿ ਜਾਨੀ ਅਹ, ਕਿਸੇ ਦਾ ਨੁਕਸਾਨ?
ਨਹੀਂ ਨਹੀਂ, ਕਿਸੇ ਨੁਕਸਾਨ ਨਹੀਂ ਕਰਨਾ ਜੀ। ਸਾਡਾ ਸਾਫ ਸਿੱਖਿਆ ਬਿਲਕੁਲ ਠੀਕ ਹੈ ਸਾਰਾ ਜੀ।
ਸਾਹਮਣੇ ਸਟਾਫ ਕੋਈ ਰੌਲਾ ਨਹੀਂ,
ਸਟਾਫ ਨੇ, ਲੋਕਾਂ ਨੇ ਬੜਾ ਸਾਥ ਦਿੱਤਾ ਜੀ, ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ ਜੀ ਸਾਨੂੰ, ਸੰਗਤ ਨੇ ਬੜਾ ਆਣ ਕੇ ਇੱਥੇ ਬੜੀ ਹਿੰਮਤ ਦਿਖਾਈ, ਡਰਾਈਵਰ ਨੇ ਬੜੀ, ਟਰੱਕ ਡਰਾਈਵਰ ਨੇ ਬੜਾ ਬਹਾਦਰੀ ਕੀਤੀ, ਜਿਹਨੇ ਸਾਰੀ ਸੰਗਤ ਨੂੰ ਬਚਾ ਲਿਆ, ਇੱਥੇ ਜਿਹੜੇ ਤੇਲ ਪਾਉਂਦੇ ਜਾਂ ਮੁਲਾਜ਼ਮਾਂ ਨੂੰ ਬਚਾ ਲਿਆ ਜੀ।
ਸਾਰਿਆਂ ਨਾਲੋਂ ਜ਼ਿਆਦਾ ਟਰੱਕ ਡਰਾਈਵਰ ਨੇ ਕੀਤਾ।
ਅੰਮ੍ਰਿਤਸਰ ਤੋਂ ਕੈਮਰਾਮੈਨ ਮਨਜੀਤ ਸਿੰਘ ਦੇ ਨਾਲ ਸਤਵੰਤ ਸਿੰਘ ਔਲਖ, jeeve punjab ਦੇ ਲਈ।